ਹਾਂਜੀ, ਅੱਜ ਲੱਗੀ ਜੀ ਆਪਾਂ ਕਣਕ ਬੀਜਣ। ਸਰਦਾਰ ਵੱਡਾ ਮਾਰੀ ਜਾਂਦਾ ਸੁਹਾਗਾ ਇੱਧਰ, ਤੇ ਚਾਚੇ ਹੁਣੀ ਲੱਗਿਆ ਬੀ ਪਾਉਣ। ਉਹਦੇ ਲੱਗਾ ਹੋਇਆ ਜੀ, ਖਿੱਚੀ ਫਿਰਦਾ ਕੰਮ ਨੂੰ। ਅੱਜ ਲੱਗੀ ਜੀ ਆਪਾਂ ਬੀਜਣ ਤੇਤੀ ਛਿਆਸੀ। ਡਾਈ ਚ ਪਾਉਣੇ ਹੁੰਦੇ ਆ ਆਪਾਂ ਸੁਪਰ ਦਾ, ਇੱਕ ਗੱਟੂ ਡਾਈ ਦਾ, ਇੱਕ ਨਾਲੇ ਦੇ ਸੁਪਰ ਦਾ, ਕਿੱਲੇ ਦਾ। ਮਨੋਜਰ ਲੱਗਿਆ ਜੀ ਰਲਾਉਣ।
ਆਦਰ ਇਹ ਤਾਂ ਪਾਣੀ ਬਣ ਜਾਂਦਾ।
ਹੂੰ ਦਿਖਾਉਣੇ ਤੁਹਾਨੂੰ ਆਪਣੀ ਘਰ ਦੀ ਹੋਈ ਕਣਕ ਆ, ਘਰ ਦਾ ਹੀ ਰੱਖਿਆ ਹੁੰਦਾ ਬੀਜ ਪੂਰਾ ਵਧੀਆ ਬਣਾ ਕੇ। ਪਈ ਆ ਜੀ ਬੇਰਾਂ ਵਰਗੀ ਕਣਕ ਜਮਾ।
ਹਰੇਕ ਸਾਲ ਹੁੰਦਾ, ਹਰੇਕ ਸਾਲ ਹੁੰਦਾ ਇਹਨੇ ਵੀ ਵਧੀਆ।
ਹੂੰ ਹੂੰ ਬਾਕੀ ਸਾਡਾ ਬੰਦਾ ਫੁੱਲ ਸਾਬੀ ਆ, ਇਹਦੀ ਜ਼ਿੰਮੇਵਾਰੀ ਸਾਰਾ ਕੁਝ ਕਰਨ ਦੀ।
ਹੋਰ
ਨਹੀਂ ਤਾਂ ਰਾਜੂ ਨੂੰ ਫੜ ਲਿਓ ਘਰੋਂ, ਸੋਫੀ ਨੂੰ ਸਾਡੇ ਨੂੰ। ਹਾਂ ਹਾਂ, ਫਿਰ ਚਾਕਲੇਟ ਬਹੁਤ ਖਵਾਉਂਦਾ ਪੈਗ ਲਾ ਕੇ ਨਾ।
ਆਹੋ, ਪੈਗ ਲਾ ਕੇ ਬਸ। ਹੋਰ
ਹਾਂ ਸ਼ਾਬਾਸ਼ ਆ ਬੇਟਾ।
ਕੋਈ ਨੀ, ਫੱਤੇ ਚ ਜਾਂਦਾ,
ਕਣਕ ਵਾਲੇ ਜਾਓ, ਰਿਓ ਵਾਲੇ ਚ ਕਾਹਤੋਂ ਝਾੜੀ ਜਾਂਦਾ ਯਾਰ?
ਫੱਤੇ ਚ ਜਾਂਦਾ, ਫੱਤੇ ਚ ਜਾਂਦਾ।
ਥੱਲੇ ਝਾੜ ਦੋ ਥੱਲੇ। ਹਾਂ
ਨਹੀਂ
ਚੱਲ ਉਧਰ ਪਾ ਦਿਆ ਗੱਟੂ ਹੋਰ। ਚੱਲੀ ਜਾਂਦਾ ਜੀ ਆਪਣਾ ਕੰਮ ਕਣਕ ਬੀਜਣ ਦਾ ਪੂਰਾ ਵਧੀਆ। ਚਾਚਾ ਖੜਾ ਮਸ਼ੀਨ ਤੇ, ਦੋ ਕਿੱਲੇ ਬੀਜਤੇ ਹੀ ਅਗਲੇ ਘੇਰੇ ਜਾ ਕੇ ਦੋਵਾਂ ਵਾਲੇ ਚ ਕਰਤਾ ਹੀ ਕੰਮ ਇੱਧਰ ਫਤਿਹ। ਹੁਣ ਚੱਲਦੇ ਆ ਦੂਜੇ ਖੇਤ ਨੂੰ। ਆਪਾਂ ਨੂੰ ਪੈ ਗਿਆ ਜੀ ਥੋੜਾ ਜਿਹਾ ਕੰਮ, ਹੁਣ ਚਾਚੇ ਨੂੰ ਭੇਜਿਆ ਦੂਜੇ ਖੇਤ ਵੀ ਚੱਲ ਟਰੈਕਟਰ ਲੈ ਕੇ ਜਾਨੂੰ, ਮੈਂ ਆ ਗਿਆ ਅੱਧੇ ਪੌਣੇ ਘੰਟੇ ਚ।
ਜਾਂਦਾ।
ਹੂੰ ਮੈਂ ਲਿਆਂਦਾ ਮਨੋਜ ਨੂੰ ਨਾਲ। ਮਨੋਜ ਚਾਹ ਲਿਆ ਜੀ ਬਣਾ ਕੇ ਚੰਗਾ।
ਕੋਈ ਨੀ, ਚਾਹ ਲੈ ਜਾਊ ਕਰਾੜੀ।
ਹਾਂ ਕਰਾਰੀ ਵਧੀਆ ਬਣਾ ਲਈ ਚੰਗਾ।
ਵੱਡੇ ਸਰਦਾਰ ਕੇ ਹੀ ਚਾਹ ਲੈਣਾ ਕਰਾੜੀ, ਪੱਤੀ ਕੋਨਾ ਠੋਕ ਕੇ।
ਬਸ ਠੀਕ ਆ। ਹੂੰ ਬਸ ਓਕੇ ਰਿਪੋਰਟ ਕਰਾ ਦੀ ਪੂਰੀ।
ਹੋਰ।
ਹੂੰ ਠੀਕ ਆ। ਹਾਂਜੀ ਆ ਗਏ ਸੀ ਆਪਾਂ ਇੱਕ ਕੰਮ ਕਰਕੇ ਮੁੜਿਆ ਜੀ ਖੇਤ ਫੇਰ। ਹੁਣ ਬੀਜਦੇ ਆ ਕਣਕ ਜੀ, ਛੇਆਂ ਕਿੱਲਿਆਂ ਦਾ ਘੇਰਾ ਬਗਲਿਆ ਹੋਇਆ ਕਹਿੰਦੇ, ਚਾਰਾਂ ਦਾ, ਛੇਆਂ ਦਾ ਨਹੀਂ ਸੌਰੀ ਚਾਰਾਂ ਦਾ ਜੀ। ਚੱਲਦਾ ਜੀ ਕੰਮ ਪੂਰਾ ਵਧੀਆ। ਇੱਧਰ ਚਾਚਾ ਬੀਜ ਗਿਆ ਸੀਗਾ ਡੇਢ ਦੋ ਕਿੱਲੇ, ਤੇ ਇੱਧਰ ਆਪਾਂ ਲੱਗ ਗਏ ਹੁਣ। ਬਜਾਈ ਕਹਿੰਦੇ ਜੀ ਡਰਿੱਲ ਦੀ ਹੋਈ ਆ, ਇਹਦੇ ਨਾਲ ਹੀ ਨਜ਼ਾਰਾ ਆਉਂਦਾ ਕਣਕ ਬੀਜਣ ਦਾ ਤਾਂ। ਸਿਰਾ ਕੀਤਾ ਪਿਆ ਕਹਿੰਦੇ, ਜ਼ਮੀਨ ਬਣਾ ਦੀ ਪੂਰੀ ਮਲਾਈ ਵਰਗੀ। ਹੋ ਗਿਆ ਸੀ ਆਪਣਾ ਜੀ ਉੱਧਰ ਕੰਮ ਡਨ, ਤੇ ਚੱਲੇ ਹੁਣ ਆਪਾਂ ਘਰਾਂ ਕੋਲੇ। ਦੋ ਕਿੱਲੇ ਤਿਆਰ ਆ ਮੂਹਰੇ। ਅੱਜ ਬੀਜ ਤੇ ਜੀ ਆਪਾਂ ਪੰਜ ਤੇ ਚਾਰ ਨੌ ਸਾਢੇ ਨੌ ਤੇ ਗਿਆਰਾਂ ਕਿੱਲੇ ਬੀਜਤੇ ਜੀ ਅੱਜ। ਗਿਆਰਾਂ ਵਜੇ ਲੱਗੇ ਸੀ, ਅਜੇ ਸਾਢੇ ਤਿੰਨ ਹੋਏ ਆ, ਚਾਰਾਂ ਕੁ ਘੰਟਿਆਂ 'ਚ ਮੰਨ ਕੇ ਚੱਲੋ ਤੁਸੀਂ।
ਬਣਾਈ ਪਈ ਆ ਨਾ ਜੀ ਮਲਾਈ ਵਰਗੀ ਜਮਾਂ ਜ਼ਮੀਨ। ਹਾਂਜੀ, ਕਣਕ ਦਾ ਕੰਮ ਆਪਣਾ ਸੀਗਾ ਅੱਜ ਮੁੱਕ ਗਿਆ, ਤੇ ਹੁਣ ਚਾਚੇ ਨੂੰ ਫੋਨ ਕੀਤਾ, ਕਹਿੰਦਾ ਕੰਮ ਆ ਮਾੜਾ ਜਿਹਾ ਆਇਓ ਇਹ, ਤੇ ਕਰਾਹ ਲੈ ਕੇ ਚੱਲਿਆ ਪਾ ਕੇ ਖੇਤ ਨੂੰ ਦੂਜੇ, ਜੋ ਵੀ ਲੈ ਆਉਂਦਾ ਦੂਜਾ ਟਰੈਕਟਰ ਅੰਦਰੋਂ ਕੱਢ ਕੇ। ਚਲੋ ਕਰਾਹ ਪਾਲਾ ਕਰਾਹ ਪੁੱਤ, ਮਿਲਦੇ ਆ ਜੀ ਖੇਤ ਜਾ ਕੇ ਦੂਜੇ।
ਕੱਲਾ ਇੱਕ ਆਪਣਾ ਝੋਟਾ ਆ ਖੜਾ ਚੁਰੰਜਾ ਪੰਜ।
ਇੱਧਰ ਵੀ ਕਹਿੰਦਾ ਚਾਚਾ ਖਿੱਚੀ ਆਉਂਦਾ ਕੰਮ ਨੂੰ, ਬਣਾ ਦੀ ਮਲਾਈ ਵਰਗੀ ਇੱਧਰ ਵੀ, ਕੱਲ ਨੂੰ ਬੀਜਾਂਗੇ ਆਹ। ਤੇ ਸਬਜ਼ੀਆਂ ਦਾ ਕੰਮ ਚੱਲਦਾ, ਕਹਿੰਦੇ ਮੂਹਰੇ ਮੁੰਡੇ ਫੋਟੋ ਖਿੱਚੀ ਜਾਂਦੇ ਆ, ਉਹ ਖੜੇ ਆ ਥੋੜੇ ਜਿਹੇ ਜਾਣੇ, ਚਾਚਾ ਖਿੱਚੀ ਆਉਂਦਾ ਕਹਿੰਦੇ ਕੰਮ ਪੂਰਾ।
ਚੱਕੀ ਜਾਂਦੇ ਆ ਕੰਮ ਝੋਟੇ, ਚੱਕ ਦੇਣਾ ਰਾਤ ਰਾਤ ਕਣਕ ਬੀਜ ਦੇਣੀ ਇਹਨਾਂ ਨੇ। ਆਹ ਕਰਤਾ ਤਿਆਰ ਸਾਰਾ, ਉਹ ਲੱਗ ਗਿਆ ਸੁਹਾਗਾ ਮਾਰਨ, ਕਰਾ ਲਾਉਣਗੇ ਹੁਣ ਦੇਖਦੇ।
ਚਾਚੇ ਨੂੰ ਭੇਜਤਾ ਜੀ ਆਪਾਂ ਕਰਾ ਲਾਉਣ, ਤੇ ਆਪਾਂ ਮਾਰਨ ਲੱਗੇ ਸੁਹਾਗਾ। ਕੰਮ ਗਲਤ ਹੋ ਗਿਆ ਜੀ, ਕਹਿੰਦੇ ਮਾੜਾ ਜਿਹਾ ਭਰ ਗਿਆ ਸੁਹਾਗਾ, ਖਿੱਚੀ ਆਉਂਦਾ ਜੀ ਕੰਮ। ਚਲੋ ਮਿਲਦੇ ਆ ਸੁਹਾਗਾ ਮਾਰ ਕੇ ਅੱਧੀ ਰਾਤ ਨੂੰ ਹੁਣ।
ਚੱਕੀ ਜਾਂਦੇ ਆ ਫੱਟੇ। ਹਨੇਰਾ ਹੋ ਗਿਆ ਥੋੜਾ ਥੋੜਾ ਹੋ ਜਾਣਾ ਬਸ ਥੋੜੇ ਕੁ ਵੀਹਾਂ ਮਿੰਟਾਂ ਤੱਕ ਫੁੱਲ ਹਨੇਰਾ ਹੋ ਜਾਣਾ, ਦਿਖਣਾ ਨਹੀਂ ਕੁਛ। ਉਧਰ ਮੂਨ ਵੀ ਨਿਕਲਿਆ ਆ।
ਹਾਂਜੀ, ਆਪਾਂ ਚੱਲੇ ਸੀਗੇ ਜਸਕਰਨੇ ਘਰੇ, ਉੱਥੇ ਕੰਮ ਜਿਹਾ ਇੱਕ, ਤੇ ਚਾਚਾ ਕਹਿੰਦਾ ਮੈਂ ਮਾਰਦਾ ਫਿਰ ਤੂੰ ਜਾਇਆ ਟਾਈਮ ਨਾਲ। ਟਾਈਮ ਹੋ ਗਿਆ ਜੀ ਅੱਜ ਕਿੰਨਾ, ਛੇ ਤੇਤੀ ਹੋ ਗਈ ਜੀ। ਚਲੋ ਮਿਲਦੇ ਆ ਜਸਕਰਨੇ ਘਰੇ ਜਾ ਕੇ। ਓਕੇ। ਕਿੰਨੀ ਤਾਰ ਪਵਾ ਲਿਆ ਲੰਬੀ,
ਹਾਂ
ਅੱਗੇ ਚੱਕਰੀ ਚੱਕਣੀ ਪੈਂਦੀ।
ਹੂੰ
ਇੱਥੇ ਲੱਗ ਜਾ ਕਰੂ ਬੋਰਡ ਤੇ, ਚੱਲ ਕੋਲੇ ਹੋਗਾ ਕੰਮ
ਹਾਂ ਹੁਣ ਤਾਂ ਚੱਲ ਸਾਫ਼ ਹੀ ਆ, ਸਾਫ਼ ਹੀ ਆ ਹੁਣ ਤਾਂ।
ਹੈ।
ਮੈਂ ਕਿਹਾ
ਹਾਂ ਹਾਂ
ਕੱਲ੍ਹ ਨੂੰ ਨਗਰ ਕੀਰਤਨ ਆਪਣੇ ਪਿੰਡ।
ਹੂੰ ਚੱਲਾਂਗੇ ਕੱਲ੍ਹ ਨੂੰ ਸਵੇਰੇ ਟਾਈਮ ਨਾਲ ਨਾਲ।
ਹਾਂ,
ਚੱਲ ਬਈ ਇਹਦੇ ਨਾਲ ਹੀ
ਅੱਜ ਦੇ ਦਿਨ ਦੀ ਸਮਾਪਤੀ ਹੋ ਗਈ, ਮਿਲਦੇ ਆ ਫਿਰ ਕੱਲ੍ਹ ਨੂੰ।
ਪਤਾ ਹੀ ਹੈ ਓਏ, ਉਹ ਮੱਛਰ ਨੇ ਗਲਾ ਖਰਾਬ ਕੀਤਾ ਵਾ, ਮੱਛਰ ਲੰਘ ਗਿਆ ਅੰਦਰ।
ਹਾਂ <laughs> ਚੱਲ ਬੋਨਲੈਸ।
ਹੂੰ
ਚਲੋ ਕਰ ਦਈਏ ਲਾਈਟਾਂ ਬੰਦ।
ਹੂੰ ਜ਼ੁਕਾਮ ਕਰ ਦਿੰਦਾ ਮੱਛਰ ਜਿਹੇ ਨੇ। ਕਰਦੇ ਬੰਦ ਬੈਠ ਲਾ ਦੇ।
ਚਲੋ ਜੀ, ਅੱਜ ਦੇ ਦਿਨ ਦੀ ਸਮਾਪਤੀ। ਅੱਜ ਮੂਨ ਬਹੁਤ ਵਧੀਆ ਵਾ, ਸਾਫ਼ ਦਿਖਦਾ ਵਾ, ਫੋਨ 'ਚ ਨਹੀਂ ਨਾ ਦਿਖਦਾ। ਚਲੋ ਮਿਲਦੇ ਆ ਫਿਰ ਕਿਸੇ ਨਵੇਂ ਵਲੌਗ 'ਚ। Bye bye.